ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ Gurudwara Parivar Vichora Sahib। ਇਹ ਗੁਰਦੁਆਰਾ ਜ਼ਿਲ੍ਹਾ ਰੂਪਨਗਰ ਵਿਖੇ ਸਰਸਾ ਨਦੀ ਦੇ ਕੰਢੇ ਸਥਿਤ ਆ ਜੀ। ਇਸ ਸਰਸਾ ਨਦੀ ਨੂੰ ਪਾਰ ਕਰਨ ਸਮੇਂ ਹੀ ਗੁਰੂ ਸਾਹਿਬ ਦਾ ਪਰਿਵਾਰ ਵਿਛੜ ਗਿਆ ਸੀਗਾ, ਤਾਂ ਉਹਨਾਂ ਦੀ ਯਾਦ ਵਿੱਚ ਹੀ ਇਸ ਸਥਾਨ ਤੇ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ। ਸਾਧ ਸੰਗਤ ਜੀ, ਹੁਣ ਆਪਾਂ ਦੇਖ ਰਹੇ ਹਾਂ Gurudwara Parivar Vichora Sahib, ਨਿਸ਼ਾਨ ਸਾਹਿਬ, ਤੇ ਇਹ ਗੁਰਦੁਆਰਾ ਜ਼ਮੀਨ ਤੋਂ ਕਾਫੀ ਉਚਾਈ ਤੇ ਸਥਿਤ ਹੈ ਜੀ। ਤਾਂ ਇਸ ਗੁਰੂ ਘਰ ਨੂੰ ਕਾਫੀ ਪੌੜੀਆਂ ਜਿਹੜੀਆਂ ਹੈਗੀਆਂ ਉਹ ਚੜ੍ਹਦੀਆਂ ਤੇ ਕਾਫੀ ਉੱਚੇ ਜਗ੍ਹਾ ਤੇ ਸਥਿਤ Gurudwara Parivar Vichora Sahib। ਹੁਣ ਆਪਾਂ ਦਰਸ਼ਨ ਕਰਾਂਗੇ ਸਾਧ ਸੰਗਤ ਜੀ ਦਰਬਾਰ ਸਾਹਿਬ ਦੇ। ਤੇ ਦਰਬਾਰ ਸਾਹਿਬ ਦੇ ਅੰਦਰ ਖੁਦਾਈ ਸਮੇਂ ਜੋ ਖੰਡਾ, ਕਿਰਪਾਨ ਤੇ ਇੱਕ ਡੋਲ ਨਿਕਲਿਆ ਸੀਗਾ, ਉਹ ਵੀ ਇਸ ਗੁਰੂ ਘਰ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਆ। ਤੇ ਉਹਨਾਂ ਸਮਿਆਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਗੰਗੂ ਬਾਹਮਣ ਆਪਣੇ ਨਾਲ ਮੋਰਿੰਡੇ ਵੱਲ ਨੂੰ ਲੈ ਗਿਆ ਸੀਗਾ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਨਾਲ ਉਹਨਾਂ ਦੇ 40 ਸਿੱਖ ਤੇ ਵੱਡੇ ਦੋ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵੱਲ ਨੂੰ ਰਵਾਨਾ ਹੋ ਗਏ ਸੀਗੇ ਇਸ ਸਥਾਨ ਤੋਂ। ਤਾਂ ਇਸ ਸਥਾਨ ਦਾ ਇਤਿਹਾਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਨਾਲ ਸੰਬੰਧਿਤ ਹੈ ਜੀ। ਇਸ ਸਥਾਨ ਤੇ ਹੀ ਜਦੋਂ ਸਰਸਾ ਨਦੀ ਨੂੰ ਗੁਰੂ ਸਾਹਿਬ ਪਾਰ ਕਰ ਰਹੇ ਸਨ ਤਾਂ ਉਹਨਾਂ ਦਾ ਪਰਿਵਾਰ ਅਲੱਗ-ਅਲੱਗ ਹੋ ਗਿਆ ਸੀਗਾ। ਤੇ ਇਸ ਸਥਾਨ ਤੇ ਹੀ ਗੁਰੂ ਸਾਹਿਬ ਨੇ ਸਵੇਰੇ ਆਸਾ ਦੀ ਵਾਰ ਦੇ ਪਾਠ ਕਰੇ ਸਨ ਅਤੇ ਸਿੰਘਾਂ ਨੂੰ ਨਾਮ ਸਿਮਰਨ ਜਪਣ ਦਾ ਸੰਦੇਸ਼ ਦਿੱਤਾ ਸੀਗਾ। ਸਾਧ ਸੰਗਤ ਜੀ, ਕਈ ਮਨਮੱਤ ਲੋਕ ਇੱਥੇ ਛੋਟੇ ਸਾਹਿਬਜ਼ਾਦਿਆਂ ਦੇ ਪੈਰਾਂ ਦੇ ਨਿਸ਼ਾਨ ਵੀ ਕਹਿੰਦੇ ਆ, ਪਰ ਬਾਬਾ ਜੀ ਕਹਿੰਦੇ ਵੀ ਇਹ ਇੱਕ ਐਵੇਂ ਮਨਮੱਤ ਕਹਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ।